ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਦਰਅਸਲ ਮੌਨਸੂਨ ਹੁਣ ਦਸਤਕ ਦੇਣ ਜਾ ਰਿਹਾ। ਦੱਸਦੀ ਕਿ ਰਾਜਸਥਾਨ ਦੇ ਵਿੱਚ ਮਾਨਸੂਨ ਨੇ ਆਪਣੀ ਐਂਟਰੀ ਮਾਰ ਲਈ ਹੈ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਤੇਜ਼ੀ ਦੇ ਨਾਲ ਵਧ ਰਿਹਾ। ਇੱਥੇ ਖੁਸ਼ਖਬਰੀ ਲੁਧਿਆਣਾ ਵਾਸੀਆਂ ਲਈ ਵੀ ਹੈ। ਤਾਂ ਪੰਜਾਬੀਓ, ਜਲਦੀ ਜਲਦੀ ਆਪਣੇ ਕੰਮ ਨਿਬੇੜ ਲਓ, ਕਿਉਂਕਿ ਸ਼ਨੀਵਾਰ, ਐਤਵਾਰ ਅਤੇ ਸੋਮਵਾਰ ਨੂੰ ਬਾਰਿਸ਼ ਹੈ ਜਿਹੜੀ ਹੋਣ ਵਾਲੀ ਹੈ। ਤਾਂ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਆ ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਇਸ ਵੇਲੇ ਲੁਧਿਆਣਾ ਸ਼ਹਿਰ ਦੀਆਂ, ਜਿੱਥੇ ਠੰਡੀਆਂ ਹਵਾਵਾਂ ਨੇ ਜਿਹੜੀਆਂ ਉਹ ਚੱਲਣੀਆਂ ਸ਼ੁਰੂ ਹੋ ਗਈਆਂ ਨੇ। ਆ ਤਾਂ ਜਿੱਥੇ ਤੇਜ਼ ਕੜਕਦੀ ਧੁੱਪ ਦਿਖਦੀ ਸੀ, ਹੁਣ ਬੱਦਲ ਨੇ ਜਿਹੜੇ ਹਲਕੇ ਜਿਹੇ ਛਾਏ ਹੋਏ ਨੇ। ਹਵਾ ਚੱਲ ਰਹੀ ਹੈ, ਪਰ ਇਹ ਕੋਈ ਲੂ ਨਹੀਂ ਹੈ, ਸਗੋਂ ਠੰਡੀਆਂ ਹਵਾਵਾਂ ਨੇ। ਆ ਤਾਂ ਬਿਲਕੁਲ ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ ਕਿ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਤਾਪਮਾਨ ਹੈ ਜਿਹੜਾ ਉਹ ਲਗਾਤਾਰ ਘਟਣਾ ਵੀ ਸ਼ੁਰੂ ਹੋ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਦੇ ਵਿੱਚ ਦੋ ਤੋਂ ਤਿੰਨ ਡਿਗਰੀ ਜਿਹੜਾ ਘਾਟਾ ਦਰਜ ਕੀਤਾ ਜਾ ਸਕਦਾ ਹੈ, ਯਾਨੀ ਕਿ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਜਾ ਸਕਦੀ ਹੈ। ਆ ਤਾਂ ਪੰਜਾਬ ਦੇ ਵਿੱਚ ਯੈਲੋ ਅਲਰਟ ਜਾਰੀ ਹੋ ਗਿਆ। ਸਵੇਰ ਤੋਂ ਹੀ ਚੰਡੀਗੜ੍ਹ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ। ਜੇ ਗੱਲ ਕੀਤੀ ਜਾਵੇ ਬਟਾਲੇ ਦੀ, ਗੁਰਦਾਸਪੁਰ ਦੀ, ਕਾਲੇ ਬੱਦਲ ਛਾਏ ਹੋਏ ਨੇ, ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਰਹੀ ਹੈ। ਤਾਂ ਲੁਧਿਆਣੇ ਦੇ ਵਿੱਚ ਵੀ ਹੁਣ ਮੌਸਮ ਵਿਭਾਗ ਨੇ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਕਿ ਕੱਲ ਸਵੇਰੇ ਪੰਜ ਵਜੇ ਤੋਂ ਹੀ ਬਾਰਿਸ਼ ਪੈਣੀ ਸ਼ੁਰੂ ਹੋ ਜਾਏਗੀ। ਮੌਸਮ ਫਿਰ ਤੋਂ ਸੁਹਾਵਣਾ ਹੋਏਗਾ, ਤਾਪਮਾਨ ਦੇ ਵਿੱਚ ਫਿਰ ਤੋਂ ਗਿਰਾਵਟ ਦਰਜ ਕੀਤੀ ਜਾਏਗੀ। ਤਾਂ ਦੱਸ ਦਈਏ ਕਿ ਅੱਜ ਵੀਹ ਜੂਨ ਹੈ, ਵੀਹ, ਇੱਕੀ, ਬਾਈ ਅਤੇ ਤੇਈ, ਤਾਂ ਤੇਈ ਜੂਨ ਤੱਕ ਮੌਨਸੂਨ ਦੀ ਐਂਟਰੀ ਜਿਹੜੀ ਪੰਜਾਬ ਦੇ ਵਿੱਚ ਹੋ ਸਕਦੀ ਹੈ। ਦੱਸਦੀ ਕਿ ਰਾਜਸਥਾਨ ਦੇ ਵਿੱਚ ਐਂਟਰੀ ਹੋ ਚੁੱਕੀ ਹੈ, ਹਿਮਾਚਲ ਪ੍ਰਦੇਸ਼ ਦੇ ਵਿੱਚ ਮਾਨਸੂਨ ਤੇਜ਼ੀ ਦੇ ਨਾਲ ਵਾਧਾ ਹੋਇਆ ਨਜ਼ਰ ਆ ਰਿਹਾ। ਤਾਂ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ, ਇਸ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇ ਦਿੰਨੇ ਆ। ਆ ਤਾਂ ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਲੁਧਿਆਣਾ, ਸੰਗਰੂਰ, ਮਾਨਸਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਤੇ ਵੀ ਜਾਣਕਾਰੀ ਦੇ ਦਿੰਨੇ ਆ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਹਨੇਰੀ ਆ ਸਕਦੀ ਹੈ, ਤੂਫਾਨ ਆ ਸਕਦਾ ਹੈ ਤੇ ਬਿਜਲੀ ਗਰਜਣ ਦੀ ਸੰਭਾਵਨਾ ਜਿਹੜੀ ਉਹ ਵੀ ਜਤਾਈ ਜਾ ਸਕਦੀ ਹੈ। ਤਾਂ ਬਿਲਕੁਲ ਗਰਮੀ ਤੋਂ ਲੋਕ ਨੇ ਜਿਹੜੇ ਪਰੇਸ਼ਾਨ ਹੋਏ ਸੀ, ਹਾਲੋਂ ਬੇਹਾਲ ਹੋਏ ਸੀ, ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਪਿਆ ਸੀ। ਤਾਂ ਰੱਬ ਇੱਕ ਵਾਰ ਫਿਰ ਤੋਂ ਮਿਹਰਬਾਨ ਹੋਇਆ। ਦੋ ਦਿਨ ਪਹਿਲਾਂ ਵੀ ਬਾਰਿਸ਼ ਹੋਈ ਸੀ, ਤਾਪਮਾਨ ਫਿਰ ਤੋਂ ਗਿਰਾਵਟ ਦੇ ਵਿੱਚ ਆਇਆ ਸੀ, ਤਾਪਮਾਨ ਦੇ ਵਿੱਚ ਫਿਰ ਤੋਂ ਗਿਰਾਵਟ ਦਰਜ ਕੀਤੀ ਗਈ ਸੀ। ਤਾਂ ਹੁਣ ਇੱਕ ਵਾਰ ਫਿਰ ਤੋਂ ਮਾਨਸੂਨ ਦੀ ਐਂਟਰੀ ਹੋਣ ਜਾ ਰਹੀ ਹੈ। ਲੋਕਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਹੈ ਜਿਹੜੀ ਉਹ ਦੇਖਣ ਵਾਲੀ ਹੋਏਗੀ। ਆ ਤਾਂ ਲੁਧਿਆਣਾ ਵਾਸੀਆਂ ਲਈ ਅਹਿਮ ਜਾਣਕਾਰੀ ਮੈਂ ਤੁਹਾਨੂੰ ਦੇ ਦਿੰਨੀ ਆ ਕਿ ਜਿਸ ਤਰੀਕੇ ਦੇ ਨਾਲ ਅੱਤ ਦੀ ਗਰਮੀ ਪੈ ਰਹੀ ਸੀ, ਟੈਂਪਰੇਚਰ ਸੰਤਾਲੀ ਡਿਗਰੀ ਤੋਂ ਵੀ ਪਾਰ ਪਹੁੰਚਿਆ ਹੋਇਆ ਸੀ ਤੇ ਹਵਾਵਾਂ ਚੱਲ ਰਹੀਆਂ ਨੇ। ਮੈਂ ਤਸਵੀਰਾਂ ਕਹੂੰਗੀ ਕੈਮਰੇ 'ਚ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲਣਗੀਆਂ ਆ ਕਿ ਠੰਡੀਆਂ ਹਵਾਵਾਂ ਚੱਲਦੀਆਂ ਨੇ, ਲੋਕਾਂ ਦੇ ਚਿਹਰਿਆਂ ਦੇ ਉੱਤੇ ਕਿਤੇ ਨਾ ਕਿਤੇ ਖੁਸ਼ੀ ਹੈ ਜਿਹੜੀ ਜ਼ਰੂਰ ਦੇਖਣ ਨੂੰ ਮਿਲੇਗੀ। ਇਸ ਤੋਂ ਇਲਾਵਾ ਅੰਮ੍ਰਿਤਸਰ, ਲੁਧਿਆਣਾ, ਫਰੀਦਕੋਟ, ਜਲੰਧਰ ਦੇ ਵਿੱਚ ਵੀ ਤਾਪਮਾਨ ਛੱਤੀ ਡਿਗਰੀ ਸੈਲਸੀਅਸ ਤੋਂ ਪਾਰ ਰਿਹਾ ਤੇ ਇਸ ਸਾਲ ਸੂਬੇ ਦੇ ਵਿੱਚ ਬਠਿੰਡਾ ਜਿਹੜਾ ਕਹਿ ਸਕਦੇ ਹਾਂ, ਬਠਿੰਡੇ 'ਚ ਸੰਤਾਲੀ ਡਿਗਰੀ ਟੈਂਪਰੇਚਰ ਰਿਕਾਰਡ ਕੀਤਾ ਗਿਆ ਤੇ ਚੌਵੀ ਘੰਟਿਆਂ ਬਾਅਦ ਯਾਨੀ ਕਿ ਕੱਲ ਸਵੇਰੇ ਪੰਜ ਵਜੇ ਤੋਂ ਬਾਅਦ ਤਾਪਮਾਨ ਦੇ ਵਿੱਚ ਫਿਰ ਤੋਂ ਦੋ ਤੋਂ ਤਿੰਨ ਡਿਗਰੀ ਗਿਰਾਵਟ ਦਰਜ ਕੀਤੀ ਜਾ ਸਕਦੀ ਹੈ। ਤਾਂ ਜੇਕਰ ਤੁਸੀਂ ਵੀ ਕੋਈ ਵੀ ਬਾਹਰਲਾ ਕੰਮ ਆਪਣਾ ਨਿਪਟਾਉਣਾ ਚਾਹੁੰਦੇ ਹੋ ਤਾਂ ਜਲਦੀ ਜਲਦੀ ਨਿਪਟਾ ਲਓ, ਕਿਉਂਕਿ ਕੱਲ ਸਾਰਾ ਦਿਨ ਬਾਰਿਸ਼ ਰਹਿਣ ਵਾਲੀ ਹੈ। ਇਹ ਅਨੁਮਾਨ ਅਸੀਂ ਨਹੀਂ ਲਗਾ ਰਹੇ, ਸਗੋਂ ਮੌਸਮ ਵਿਭਾਗ ਦੇ ਵੱਲੋਂ ਲਗਾਏ ਜਾ ਰਹੇ ਨੇ। ਜੀ ਹਾਂ, ਸ਼ਨੀਵਾਰ, ਐਤਵਾਰ ਔਰ ਸੋਮਵਾਰ ਤਿੰਨ ਦਿਨ ਲਗਾਤਾਰ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਸੋ ਜਿੱਥੇ ਲੋਕ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੇਗੀ, ਉੱਥੇ ਕਿਤੇ ਨਾ ਕਿਤੇ ਕੰਮਾਂ ਨੂੰ ਕਰਨ ਲਈ ਅੜਚਣ ਹੈ ਜਿਹੜੀ ਉਹ ਵੀ ਜ਼ਰੂਰ ਪਏਗੀ। ਇਸ ਲਈ ਅਸੀਂ ਆਪਣੇ ਚੈਨਲ ਦੇ ਜ਼ਰੀਏ ਜਿੱਥੇ ਲੋਕਾਂ ਨੂੰ ਸੁਨੇਹਾ ਦੇ ਰਹੇ ਹਾਂ ਕਿ ਤੁਸੀਂ ਆਪਣੇ ਕੰਮ ਜਲਦੀ ਤੋਂ ਜਲਦੀ ਨਿਪਟਾ ਲਓ ਕਿਉਂਕਿ ਬਾਰਿਸ਼ ਆਉਣ ਵਾਲੀ ਹੈ, ਉੱਥੇ ਅਸੀਂ ਇਹ ਵੀ ਸੁਨੇਹਾ ਦੇ ਰਹੇ ਹਾਂ ਕਿ ਹੁਣ ਲੋਕ ਨੇ ਜਿਹੜੇ ਇੱਕ ਵਾਰ ਫਿਰ ਤੋਂ ਖੁਸ਼ ਮਿਜ਼ਾਜ ਹੋਣਗੇ, ਮੀਂਹ ਦੀਆਂ ਬੁਛਾੜਾਂ ਪੈਣਗੀਆਂ, ਕਿਣਮਿਣ ਹੋਏਗੀ, ਆਸਮਾਨ ਦੇ ਵਿੱਚ ਕਾਲੇ ਬੱਦਲ ਛਾਏ ਰਹਿਣਗੇ, ਇੱਕ ਵਾਰ ਫਿਰ ਤੋਂ ਲੋਕਾਂ ਨੂੰ ਰਾਹਤ ਮਿਲੇਗੀ। ਸੋ ਇਦਾਂ ਦੀ ਹੋਰ ਅਪਡੇਟ ਦੇ ਲਈ ਜੁੜੇ ਰਹੋ ਮੇਰੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।